RB India TV News ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਆਏ ਦਿਨ ਚੋਰਾਂ ਵੱਲੋਂ ਕੋਈ ਨਾ ਕੋਈ ਸਕੀਮਾਂ ਲਾ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤੇ ਜਾਂਦੇ ਆ। mehatpur ਦੇ ਵਿੱਚ ਖੜੇ ਆ ਸੰਜੀਵ ਜਿਊਲਰ ਤੇ ਇੱਥੇ ਥੋੜੇ ਦਿਨ ਪਹਿਲਾਂ ਇੱਕ ਬੜੀ ਵੱਡੀ ਘਟਨਾ ਹੋਈ ਆ। ਕਸਟਮਰ ਦੀ ਇੱਕ ਚੈਨੀ ਸੀਗੀ ਸੋਨੇ ਦੀ, ਜਿਹੜੀ ਇੱਥੋਂ ਜਿਹੜਾ ਇੱਕ ਕੋਈ ਨਾ ਕੋਈ ਮਤਲਬ ਕਿ ਇਹਨਾਂ ਨੂੰ ਦੁਕਾਨਦਾਰ ਨੂੰ ਥੋੜਾ ਬਿਜੀ ਕਰਕੇ ਉਹ ਜਿਹੜੀ ਚੈਨੀ ਜਿਹੜੀ ਇੱਥੋਂ ਚੋਰੀ ਕਰਕੇ ਲੈ ਗਏ ਆ। ਔਰ ਇੱਥੇ ਦੇ ਜਿਹੜੇ ਮਾਲਕ ਆ ਸੰਜੀਵ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ ਇਹ ਸਾਰੀ ਘਟਨਾ ਕਿਵੇਂ ਹੋਈ। ਤੁਸੀਂ ਦੇਖਦੇ ਰਹੋ RB India TV News. ਭਾਜੀ, ਕੀ ਸ਼ੁਭ ਨਾਮ ਆਪਣਾ ਕੀ ਹੈ?
ਸੰਜੀਵ ਵਰਮਾ ਜੀ।
ਭਾਜੀ, ਕੀ ਗੱਲ ਹੋਈ ਆ ਆਪਣੇ ਕਹਿੰਦੇ ਚੋਰੀ ਦੀ ਦੁਕਾਨ 'ਚ?
ਹਾਂਜੀ ਭਾਜੀ, ਆਪਣੇ ਫਾਦਰ ਸਾਹਿਬ ਬੈਠੇ ਸੀਗੇ 18 ਤਰੀਕ ਨੂੰ ਤੇ ਸਵੇਰੇ ਇੱਕ ਅਣਪਛਾਤਾ ਮੁੰਡਾ ਆਇਆ, ਉਹਨੇ ਆਪਣੀ ਗੋਲਡ ਦੀ ਚੈਨ 26 ਗ੍ਰਾਮ ਦੀ ਚੋਰੀ ਕਰਕੇ ਲੈ ਗਿਆ। ਤੇ ਜਦੋਂ ਸਾਡੇ ਕੋਲ ਕਸਟਮਰ ਆਇਆ ਵਾ, ਜਿਹੜੀ ਅਸੀਂ ਚੈਨ ਦੇਣੀ ਸੀਗੀ, ਸਾਨੂੰ ਉਦੋਂ ਪਤਾ ਲੱਗਾ ਜਦੋਂ ਅਸੀਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਫੇਰ ਸਾਨੂੰ ਪਤਾ ਲੱਗ ਗਿਆ ਵੀ ਇਹ ਚੋਰ ਸਾਡੀ ਦੁਕਾਨੋਂ 26 ਗ੍ਰਾਮ ਦੀ ਸੋਨੇ ਦੀ ਚੈਨੀ ਚੋਰੀ ਕਰਕੇ ਲੈ ਗਿਆ।
ਤੇ ਘਟਨਾ ਕਿੰਨੀ ਤਰੀਕ ਦੀ ਆ?
ਇਹ 18 ਤਰੀਕ ਦੀ ਹੈ ਵੀਰ ਜੀ।
ਤੇ ਚੈਨੀ ਸੋਨੇ ਦੀ ਆ?
ਹਾਂਜੀ, ਸੋਨੇ ਗੋਲਡ ਦੀ ਚੈਨੀ ਹੈ, 26 ਗ੍ਰਾਮ weight ਆ ਜੀ ਚੈਨੀ ਦਾ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਇਹਦਾ?
ਸਾਨੂੰ ਸਰ ਜਾਣੀ ਕਿ 24 ਕੁ ਤਰੀਕ ਨੂੰ ਪਤਾ ਲੱਗਾ ਵਾ ਇਹਦਾ ਵੀ ਜਦੋਂ ਸਾਡੇ ਕੋਲ ਕਸਟਮਰ ਚੈਨ ਲੈਣ ਆਇਆ ਸੀ, ਚੈਨ ਦੇਖੀ, ਚੈਨ ਦੀ ਬੜੀ ਭਾਲ ਕੀਤੀ ਪਰ ਚੈਨ ਸਾਨੂੰ ਕਿਤੋਂ ਨਹੀਂ ਮਿਲੀ। ਫਿਰ ਜਦੋਂ ਅਸੀਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਸਾਨੂੰ ਪਤਾ ਲੱਗਾ ਵੀ ਇਹ ਚੋਰ ਸਾਡੀ ਦੁਕਾਨੋਂ, ਸਾਡੇ ਫਾਦਰ ਸਾਹਿਬ ਦੁਕਾਨ ਤੇ ਬੈਠੇ ਸੀ, ਚੋਰੀ ਕਰਕੇ ਲੈ ਗਿਆ।
ਆਪਣੀ ਦੁਕਾਨ ਦਾ ਨਾਮ ਕੀ ਹੈਗਾ?
ਸੰਜੀਵ ਜਿਊਲਰਜ਼।
ਅੱਛਾ ਜੀ, ਤੇ ਤੁਸੀਂ ਤੁਹਾਡੀ ਮੰਗ ਕੀ ਹੈ?
ਸਾਡੀ ਸਰ ਇਹੀ ਮੰਗ ਆ ਵੀ ਪੁਲਿਸ ਪ੍ਰਸ਼ਾਸਨ ਕੋ ਵੀ ਇਹਨੂੰ ਚੋਰ ਨੂੰ ਜਾਣੀ ਕਿ ਫਟਾਫਟ ਫੜਿਆ ਜਾਵੇ, ਵੀ ਹੋਰ ਵੀ ਕਿਸੇ ਨਾਲ ਘਟਨਾਵਾਂ ਨਾ ਹੋ ਸਕਣ।
ਤੇ ਤੁਹਾਡਾ ਜਿਹੜਾ ਜੋ ਵੀ ਤੁਹਾਡਾ ਨੁਕਸਾਨ ਆ ਤੁਹਾਨੂੰ
ਹਾਂਜੀ।